ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਟਾਈਮ ਹੈਗਾ ਸਵੇਰ ਦਾ ਜੀ। ਹੁਣ ਮੈਂ ਕੰਮ ਧੰਦੇ ਕਰਕੇ ਤਿਆਰ ਹੋ ਗਈ ਸੀਗੀ। ਸਾਗ ਰੱਖਿਆ ਹੋਇਆ ਮੇਰਾ, ਮੈਨੂੰ ਐਂ ਵੀ ਚੱਲ ਮੈਂ ਆਲਣ ਉਹਦੇ ਵਿੱਚ ਪਾ ਜਾਵਾਂ ਹੈ ਨਾ, ਅਤੇ ਚਲੋ ਸ਼ਾਮ ਨੂੰ ਆ ਕੇ ਫਿਰ ਤੜਕਾ ਲਾਇਆ ਜਾਊਗਾ। ਅਤੇ ਮੈਂ ਹਜੇ ਮੇਰਾ ਰਹਿੰਦਾ ਅੱਧਾ ਕੁ ਘੰਟਾ ਜਾਣ ਦਾ। ਮੈਂ ਕਿਹਾ ਬਾਕੀ ਸਾਰੇ ਆਪਣੇ ਕੰਮ ਟੋਟਲੀ ਹੋ ਗਏ ਨੇ ਹੈ ਨਾ, ਅਤੇ ਸਾਗ 'ਚ ਆਲਣ ਪਾਉਣ ਵਾਲਾ ਹੀ ਰਹਿੰਦਾ। ਹੁਣ ਵਾਸਤੇ ਹੈਗੀ ਸੀਗੀ ਸਬਜ਼ੀ, ਉਹਦੇ ਨਾਲ ਜਿਹੜਾ ਹੈਗਾ ਰੋਟੀ ਵਗੈਰਾ ਦਾ ਸਾਰਾ ਹੋ ਜਾਊਗਾ। ਅਤੇ ਇੱਧਰ ਮੈਂ ਆਪਦਾ ਬੈਗ ਪੈਕ ਕਰਿਆ ਪਿਆ। ਸੂਟ ਉਰੇ ਹੀ ਪਿੰਡ ਦੇ ਵਿੱਚੋਂ ਵੀ ਹੈ ਨਾ, ਜਿਹੜਾ ਆਪਣਾ ਕਸਟਮਰ ਹੈਗਾ ਆ ਵਧੀਆ, ਸਾਰੇ ਪਿੰਡ ਦੇ ਵਿੱਚੋਂ ਸਿਲਾਈ ਜਿਹੜੀ ਆਉਂਦੀ ਹੈ ਉਹ ਘਰੇ ਆਉਂਦੀ ਹੈਗੀ ਹੈ ਨਾ। ਚਲੋ ਕਿਸੇ ਤੋਂ ਨਹੀਂ ਵੀ ਉੱਥੇ ਜਾਇਆ ਜਾਂਦਾ ਹੈ ਨਾ, ਉਹ ਜਿਹੜਾ ਹੈਗਾ ਸਿਲਾਈ ਫੜਾ ਕੇ ਗਏ ਸੀਗੇ ਘਰੇ ਹੀ। ਮੈਂ ਬੈਗ ਦੇ ਵਿੱਚ ਕੱਪੜੇ ਪਾ ਲਏ ਉੱਥੇ ਹੀ ਚਲੋ, ਕਿਉਂਕਿ ਉੱਥੇ ਹੀ ਉਰੇ ਕਟਿੰਗਾਂ ਵਗੈਰਾ ਤਾਂ ਕਰ ਵੀ ਲੈਂਦੇ ਹਾਂ ਜੇ ਕੋਈ ਜਲਦੀ ਹੋਵੇ, ਨਹੀਂ ਸਿਲਾਈ ਉੱਥੇ ਹੀ ਕਰਦੇ ਹਾਂ ਆਪਾਂ ਸਾਰੀ। ਅਤੇ ਫਿਰ ਹੁਣ ਘਰੇ ਕਰਨ ਨਹੀਂ ਦਿੰਦੇ, ਕਹਿੰਦੇ ਉੱਥੇ ਹੀ ਪਹਿਲਾਂ ਬਹੁਤ ਕੰਮ ਕਰਕੇ ਆਉਣਾ ਪੈਂਦਾ ਵੀ ਫਿਰ ਚਲੋ ਘਰੇ ਬਿੰਦ ਝੱਟ ਰੈਸਟ ਵੀ ਕਰਨੀ ਚਾਹੀਦੀ ਹੈ ਨਾ। ਬਾਕੀ ਤਾਂ ਆਪਣਾ ਕਟਿੰਗ ਦਾ ਵੀ ਚੱਲੀ ਜਾਂਦਾ, ਕਿਉਂਕਿ ਉੱਥੇ ਕੰਮ ਕਰਨ ਵਾਲੇ ਹੈਗੇ ਆ ਆਪਣੇ ਕੋਲੇ ਵਾਧੂ, ਅਤੇ ਮੈਨੂੰ ਤਾਂ ਇੰਨਾ ਕੋਈ ਹੈ ਨਹੀਂ, ਮੈਂ ਤਾਂ ਸ਼ਰਟਾਂ ਹੀ ਤਿਆਰ ਕਰਨੀਆਂ ਨੇ। ਅਤੇ ਕਾਫੀ ਕੰਮ ਜਿਹੜਾ ਹੈਗਾ ਆਪ ਹੀ ਸਾਂਭਦੇ ਆ ਸਾਰੇ ਆਪਣੇ ਕਾਰੀਗਰ, ਜਿੱਦਾਂ ਤਰਪਾਈਆਂ, ਪ੍ਰੈਸਾਂ ਵਗੈਰਾ ਸਾਰਾ ਕੁਛ ਹੈ ਨਾ। ਅਤੇ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਕੰਮ ਚੱਲਿਆ ਜੀ, ਚੱਲ ਪਿਆ ਜੀ ਆਪਣਾ ਹੈ ਨਾ। ਜਿਵੇਂ ਥੋੜ੍ਹੇ ਦਿਨ ਹੀ ਹੋਏ ਆ ਹਜੇ, ਅਤੇ ਬਹੁਤ ਵਧੀਆ ਕੰਮ ਚੱਲਦਾ। ਜਿਹੜੀ ਪਿੰਡ ਦੇ ਵਿੱਚੋਂ ਸਿਲਾਈ ਸੀਗੀ ਉਹ ਤਾਂ ਪੱਕੀ ਆਪਣੇ ਕੋਲੇ ਆਉਂਦੀ ਹੋਈ ਆ ਹੈ ਨਾ, ਕਿਉਂਕਿ ਪਿੰਡ ਦੇ ਵਿੱਚੋਂ ਵੀ ਆਪਣੇ ਕੋਲੇ ਜਿਹੜੀ ਹੈਗੀ ਪੱਕੀ ਸਿਲਾਈ ਹੈਗੀ ਹੈ ਜੀ, ਜਿਹੜੀ ਆਪਾਂ ਪਹਿਲਾਂ ਤੋਂ ਹੀ ਹੈ ਨਾ ਜਿਹੜੇ ਕਸਟਮਰ ਲੱਗੇ ਹੋਏ ਸੀਗੇ। ਚਲੋ ਜਿਹੜਾ ਉੱਥੇ ਵੀ ਬਥੇਰੇ ਦੇ ਆਉਂਦੇ ਨੇਗੇ, ਦੁਕਾਨ 'ਤੇ ਜਾ ਕੇ, ਬੁਟੀਕ 'ਤੇ ਜਾ ਕੇ ਵੀ ਆਪਣੇ ਕੋਲੇ ਦੇ ਆਉਂਦੇ ਨੇ, ਜਿਨ੍ਹਾਂ ਦਾ ਗੇੜਾ ਲੱਗਦਾ ਧੂਰੀ ਵਗੈਰਾ ਤਾਂ ਅਗਲਾ ਜਾਂਦਾ ਹੀ ਰਹਿੰਦਾ ਹੈ ਨਾ। ਅਤੇ ਬਾਕੀ ਜਿਹੜੇ ਉਰੇ ਫੜਾ ਜਾਂਦੇ ਆ, ਚਲੋ ਜਿਵੇਂ ਸ਼ਾਮ ਸਵੇਰੇ ਤਾਂ ਅਸੀਂ ਘਰੇ ਹੀ ਹੁੰਦੇ ਹਾਂ, 9 ਕੁ ਵਜੇ ਜਾਂਦੀ ਆਂਗੀ ਮੈਂ, ਉਹਨਾਂ ਟਾਈਮ ਤਾਂ ਜਿਹੜਾ ਹੈਗਾ ਘਰੇ ਹੀ ਹੁੰਦੇ ਆਂਗੇ। ਅਤੇ ਬਾਕੀ ਸ਼ਾਮ ਨੂੰ ਵੀ ਮੈਂ ਜਲਦੀ ਆ ਜਾਂਦੀ ਹਾਂ, ਕੋਈ ਇੰਨਾ ਉਹ ਨਹੀਂ ਹੈਗਾ, ਕਿਉਂਕਿ ਮੈਨੂੰ ਐਂ ਨਹੀਂ ਵਧੀਆ ਨਹੀਂ ਲੱਗਦਾ ਹੈਗਾ ਵੀ ਫਿਰ ਪੱਕਾ ਜਿਵੇਂ ਆਪਾਂ ਕਹਿ ਦਈਏ ਉੱਥੇ ਹੀ, ਜਿਵੇਂ ਆਪਾਂ ਇੰਨੇ ਕੁ ਜ਼ਿਆਦਾ ਬਿਜੀ ਵੀ ਨਹੀਂ ਹੋਣਾ ਚਾਹੁੰਦੇ ਹੈ ਨਾ। ਅਤੇ ਪਰਮਾਤਮਾ ਦੀ ਕਿਰਪਾ ਨਾਲ ਚਲੋ ਸਹਿੰਦਾ ਸਹਿੰਦਾ ਕਰੀ ਜਾਵੇ, ਬਹੁਤ ਵਧੀਆ ਜੀ। ਕੋਈ ਇੰਨਾ ਨਹੀਂ ਹੁੰਦਾ ਵੀ ਆਪਾਂ ਨੇ ਜ਼ਿਆਦਾ ਹੀ ਕਰਨਾ ਜਾਂ ਲਟਕ ਕੇ ਮਰਨਾ, ਉਹ ਗੱਲ ਹੈ ਨਹੀਂ ਗੀ। ਬਾਕੀ ਉੱਥੇ ਵੀ ਆਪਾਂ ਨੂੰ ਕੋਈ ਓਪਰਾ ਨਹੀਂ ਲੱਗਦਾ, ਕਿਉਂਕਿ ਇੱਕ ਘਰ ਹੀ ਬਣਿਆ ਹੋਇਆ ਹੈ ਨਾ, ਵਿੱਚ ਸਾਰਾ ਕੁਛ ਜਿਵੇਂ ਮਰਜ਼ੀ ਆਪਣੀ ਰਸੋਈ ਹੈ ਹੈ ਨਾ, ਕੁਛ ਮਰਜ਼ੀ ਬਣਾ ਕੇ ਖਾਓ। ਜੇ ਉਰੇ ਘਰੋਂ ਨਹੀਂ ਵੀ ਲੈ ਕੇ ਗਏ ਟਾਈਮ 'ਤੇ, ਆਪਣੇ ਉੱਥੇ ਸਾਰਾ ਕੁਛ ਹੈਗਾ ਆ, ਕੋਈ ਐਵੇਂ ਨਹੀਂ ਹੈਗਾ। ਕੁਛ ਮਰਜ਼ੀ ਬਣਾ ਕੇ ਖਾ ਲਓ, ਰੋਟੀ ਬਣਾ ਕੇ ਖਾ ਲਓ, ਚਾਹ ਬਣਾ ਕੇ ਪੀ ਲਓ, ਸਬਜ਼ੀ ਬਣਾ ਲਓ, ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਉਹਦੇ ਕਰਕੇ ਮੈਨੂੰ ਥੋੜ੍ਹਾ ਜਿਹਾ ਓਪਰਾ ਨਹੀਂ ਲੱਗਿਆ ਹੈਗਾ। ਨਹੀਂ ਜਿਵੇਂ ਇਕੱਲੇ ਸ਼ੋਪ ਹੀ ਹੋਵੇ ਹੈ ਨਾ, ਉਹਦੇ ਵਿੱਚ ਔਖਾ ਜਿਹਾ ਹੋ ਜਾਂਦਾ। ਜਿਵੇਂ ਆਪਾਂ ਖੁੱਲ੍ਹੇ ਦੇ ਵਿੱਚ ਵੀ ਬੈਠ ਸਕਦੇ ਹਾਂ ਹੈ ਨਾ, ਜਿਵੇਂ ਪੋਰਚ ਦੇ ਵਿੱਚ ਸੂਟ ਕਟਿੰਗ ਕਰ ਲਏ ਜਾਂ ਬੈਠ ਕੇ ਪੋਰਚ ਦੇ ਵਿੱਚ ਬਹੁਤ ਸੋਹਣੀ ਹਵਾ ਲੱਗਦੀ ਹੈ ਗਲੀ 'ਤੇ। ਉੱਥੇ ਕੋਈ ਨਾ ਕੋਈ ਭੈਣ ਭਾਈ ਆਸ ਗੁਆਂਢ, ਜਿਵੇਂ ਆਪਾਂ ਗੁਆਂਢੀ ਕਹਿ ਦਈਏ ਹੈ ਨਾ, ਖੜ੍ਹ ਜਾਂਦੇ ਨੇ। ਬਹੁਤ ਵਧੀਆ ਜਿਹੜੇ ਹੈਗੇ ਸਾਰੇ ਗੁਆਂਢੀ ਵੀ ਬਹੁਤ ਵਧੀਆ ਨੇ, ਬਹੁਤ ਵਧੀਆ ਜਿਹੜਾ ਹੈਗਾ ਆ ਕੇ ਜਿਵੇਂ ਰੋਜ਼ ਪੁੱਛਦੇ ਆ ਵੀ ਕਿਵੇਂ ਹੋ ਜੀ, ਜੀਅ ਲੱਗ ਗਿਆ ਤੁਹਾਡਾ, ਹੈ ਨਾ, ਗੱਲਾਂ ਬਾਤਾਂ ਮਾਰਦੇ ਨੇ, ਵਧੀਆ ਲੱਗਦਾ ਮੈਨੂੰ, ਬਹੁਤ ਵਧੀਆ ਲੱਗਦਾ। ਅਤੇ ਬਾਕੀ ਸ਼ਹਿਰਾਂ ਦੇ ਵਿੱਚ ਹੈ ਨਾ ਜਿਵੇਂ ਫਿਰ ਵੀ ਬਹੁਤ ਘੱਟ ਲੋਕ ਬੁਲਾਉਂਦੇ ਹੁੰਦੇ ਨੇ, ਪਰ ਸਾਡੇ ਜਿਹੜੇ ਹੈਗੇ ਗੁਆਂਢੀ ਸਾਰੇ ਬਹੁਤ ਵਧੀਆ ਨੇਗੇ। ਸਾਗ ਆਪਣਾ ਬਣ ਗਿਆ ਜੀ, ਦੇਖੋ ਬਹੁਤ ਵਧੀਆ ਸਾਗ ਬਣ ਕੇ ਤਿਆਰ ਹੋਇਆ। ਕੁਛ ਮੈਂ ਰਾਤ ਰਿੱਝ ਗਿਆ ਸੀਗਾ, ਕੁਛ ਮੈਂ ਹੁਣ ਧਰਿਆ ਹੈਗਾ। ਫਿਰ ਹੁਣ ਮੈਂ ਇੱਥੇ ਚਾਹ ਬਣਾਈ, ਉੱਧਰ ਆਪਣੀ ਮੋਟਰ ਖੜ੍ਹ ਗਈ ਸੀਗੀ ਹੈ ਨਾ, ਉਹਨਾਂ ਵਾਸਤੇ ਭਾਈ ਆਏ ਹੋਏ ਸੀਗੇ।
ਆ ਗਰਮ ਕਰ ਲਾ।
ਅਤੇ ਇੱਧਰ ਰੱਖ ਦਿੰਦੇ, ਮੈਂ ਹੱਥ ਵੀ ਕਰੇ ਸੀ।
ਨਹੀਂ, ਕੋਈ ਨਾ, ਮਾੜੇ ਨਾ ਹੋ ਜੂਗਾ ਬਾਹਰ।
ਆਹ ਵੀ ਆਪਾਂ ਮਿਸਤਰੀ ਆਇਆ ਹੋਇਆ ਆਪਣੇ, ਇਹ ਟੁੱਟ ਗਿਆ ਸੀਗਾ, ਇਹਦਾ ਵੀ ਵੈਲਡਿੰਗ ਕਰਾਉਣੀ ਹੈ। ਅਤੇ ਇੱਧਰ ਇਹਨਾਂ ਦਾ ਤੇਲ ਜਿਹਾ ਹੈਗਾ, ਪਤਾ ਨਹੀਂ ਕੀ ਹੈ ਇਹ ਤੇਲ ਜਾਂ ਉਹਨਾਂ ਦਾ ਆਪਦਾ ਹੀ।
ਇਹ ਤੇਲ ਗਰਮ ਕਰਕੇ ਵਿੱਚ ਉਹ ਕਰੂੰਗਾ ਫਿਰ। ਜਿਵੇਂ ਪਕੌੜੇ ਪਕਾਉਣੇ ਹੁੰਦੇ।
ਫਿਰ ਉਹਦਾ ਪਾਈਪ ਪੂਪ ਗਰਮ ਕਰਕੇ ਹੈ ਨਾ, ਫਿਰ ਉੱਦਾਂ ਜਿਹੜਾ ਕਰਦੇ ਆ। ਉਹ ਦੇਖੋ ਆਪਣੇ ਇੰਨਾ ਮਿਹਨਤ ਕਰੀ ਸਾਰੀ, ਉੱਪਰ ਫਰਸ਼ ਲੱਗ ਗਿਆ ਸੀਗਾ, ਪਤਾ ਨਹੀਂ ਕੀ ਹੋ ਗਿਆ, ਮੋਟਰ ਹੀ ਖੜ੍ਹ ਗਈ। ਹੁਣ ਕੱਲ੍ਹ ਦੀ ਕੱਢੀ ਪਈ ਹੈ, ਪਾਣੀ ਦਾ ਇੰਨਾ ਜ਼ਿਆਦਾ ਔਖਾ ਹੋਇਆ ਪਿਆ ਸੀਗਾ। ਅਤੇ ਦੇਖੋ ਹੁਣ ਇੱਧਰ ਪਾਈਪ ਆਹ ਪਿਆ ਸਾਰਾ ਵਿਹੜੇ ਦੇ ਵਿੱਚ। ਹੁਣ ਹੋਰ ਪਊਗਾ ਜੀ ਪਾਈਪ?
ਡਰਾਈਵਰੀ ਪਾਉਣੇ ਆ, 20 ਫੁੱਟ ਪਵਾ ਦਾਂਗੇ ਹੋਰ। ਪਾਈਪ ਹੁੰਦੀ ਆ ਚੱਲ ਪਾਈਪ।
ਅੱਛਾ, ਆਪਣੀ ਕਾਫੀ ਟਾਈਮ ਦੀ ਮੋਟਰ ਲੱਗੀ ਹੋਈ ਹੈ ਨਾ, ਹੁਣ ਆਪਣੀ ਡਰਾਈਵਰੀ ਹੋਰ ਪੈਣੀ ਹੈਗੀ। ਅਤੇ ਮੈਂ ਹੁਣ ਆਪਦੀ ਚਾਹ ਪੀਣ ਲੱਗੀ ਹਾਂ, ਕਿਉਂਕਿ ਚਾਹ ਬਿਨਾਂ ਸਰਦਾ ਨਹੀਂ। ਮੈਂ ਜਾਣਾ ਹੈ ਬੁਟੀਕ 'ਤੇ, ਮੈਂ ਬੁਟੀਕ 'ਤੇ ਜਾਣਾ ਹੈਗਾ। ਮੈਂ ਆਪਦੀ ਰੋਟੀ ਵਗੈਰਾ ਪੈਕ ਕਰ ਲਈ, ਕਿਉਂਕਿ ਮੈਂ ਦੁਪਹਿਰ ਦੀ ਰੋਟੀ ਪੈਕ ਕਰਕੇ ਨਾਲ ਹੀ ਲੈ ਕੇ ਜਾਂਦੀ ਹੁੰਦੀ ਹਾਂ। ਅਤੇ ਫਿਰ ਚਲੋ ਉੱਥੇ ਦੁਪਹਿਰੇ ਖਾ ਲੈਂਦੇ ਹਾਂ। ਹੁਣ ਸਵੇਰੇ ਤਾਂ ਭੱਜ ਭਜੱਕੇ 'ਚ ਇੱਕ ਅੱਧੀ ਰੋਟੀ ਮਸਾਂ ਖਾਧੀ ਜਾਂਦੀ ਹੈ, ਚੰਗੀ ਨਹੀਂ ਲੱਗਦੀ ਹੈਗੀ। ਸਾਗ ਦੇ ਵਿੱਚ ਮੈਂ ਘੋਟਤਾ ਸੀਗਾ, ਆਲਣ ਪਾਤਾ ਸੀਗਾ, ਹੁਣ ਮੈਂ ਸੇਕ ਲਵਾਉਣੀ ਆ ਵਿੱਚ ਦੀ। ਚਲੋ ਇਹਨਾਂ ਨੇ ਆਹ ਕੇਨੀ ਜਿਹੀ ਧਰ ਲਈ, ਸੇਕ ਲਵਾ ਕੇ ਫਿਰ ਮੈਂ ਬੰਦ ਕਰ ਜੂੰਗੀ ਗੈਸ ਨੂੰ। ਆਹ ਦੇਖੋ ਸਾਰੀ ਮੋਟਰ ਦਾ ਉੱਧਰੋਂ ਤਾਂ ਮਹੂਰਤ ਦੁਕਾਨ ਦਾ ਹੈ ਨਾ, ਆਪਣੇ ਬੁਟੀਕ ਦਾ, ਸਲੂਨ ਦਾ, ਉੱਧਰੋਂ ਮੋਟਰ ਖੜ੍ਹ ਗਈ। ਉੱਦਾਂ ਹੀ ਨਹਾਉਣ ਧੋਣ ਦਾ ਵੀ ਔਖਾ ਹੋ ਗਿਆ ਅਤੇ ਬਹੁਤ ਜ਼ਿਆਦਾ ਔਖਾ ਸਾਰਿਆ। ਚਲੋ ਜਿੰਨਾ ਕੁ ਟੈਂਕੀ ਦੇ ਵਿੱਚ ਪਾਣੀ ਸੀਗਾ, ਆਪਾਂ ਨੇ ਫਰਸ਼ ਲਾਤਾ ਸੀਗਾ, ਉੱਪਰੋਂ ਸਾਰਾ ਬੰਦ ਕਰਤਾ ਸੀਗਾ ਸਾਰਾ। ਜਿਵੇਂ ਫਰਸ਼ ਲੱਗੇ ਨੂੰ ਵੀ ਹਜੇ ਮਹੀਨਾ ਕੀ ਹੋਇਆ ਹੈ ਨਾ, ਸਾਰਾ ਕੁਛ ਦੁਬਾਰੇ ਪੱਟਣਾ ਪੈ ਗਿਆ। ਪਹਿਲਾਂ ਇੰਨੇ ਚਿਰ ਦੀ ਮੋਟਰ ਬਹੁਤ ਵਧੀਆ ਚੱਲਦੀ ਸੀਗੀ, ਹੁਣ ਟਾਈਮ 'ਤੇ ਆ ਕੇ ਆਹ ਪੰਗਾ ਪੈ ਗਿਆ। ਅਤੇ ਹੁਣ ਆਹ ਜਿਹੜਾ ਟੋਟਾ ਪੈਣਾ ਨਵਾਂ, ਆਹ ਦੇਖੋ ਟੋਟਾ, ਕਹਿੰਦੇ ਟੋਟਾ ਪਊਗਾ ਅਤੇ ਆਹ ਉਹ ਤੱਕ ਕੱਢੀ ਪਈ ਹੈ। ਚਲੋ ਇਹ ਵੀ ਪੈ ਜਾਊਗਾ ਜੀ ਹੈ ਨਾ। ਅਤੇ ਹਰਸ ਨਾਲ ਜਾਂਦੀ ਹਾਂ ਮੈਂ, ਦੇਖਦੇ ਹਾਂ ਕਿਵੇਂ ਕਰਦੇ ਹਾਂ। ਮੱਝਾਂ ਮੁੱਝਾਂ ਦਾ ਸਾਰਾ ਆਪਾਂ ਨੇ ਨਿਬੇੜਤਾ। ਦੇਖੋ ਆਰਾਮ ਨਾਲ ਖੜ੍ਹੇ ਨੇ, ਪੱਖਾ ਚੱਲਦਾ ਅਤੇ ਬਾੜੀ ਵੀ ਆਪਾਂ ਨੇ ਲਾਤੀ, ਪਿਆਜ਼ ਲਾਤੇ, ਸਾਗ ਵੀ ਆਪਾਂ ਨੇ ਘਰੋਂ ਤੋੜ ਕੇ ਬਣਾਇਆ ਸਾਰਾ ਸਾਗ, ਤੁਹਾਨੂੰ ਮੈਂ ਪਹਿਲਾਂ ਦਿਖਾਇਆ ਹੀ ਸੀਗਾ। ਆਹ ਦੇਖੋ ਸਾਰੇ ਪਿਆਜ਼ ਲਾਤੇ, ਗੋਭੀ ਲਾਤੀ, ਉੱਧਰ ਵੀ ਪਿਆਜ਼ ਲਾਏ ਨੇ ਜਿਹੜੇ ਘਰੇ ਆਪਣੇ ਪੀਚੀਆਂ ਜਿਹੀਆਂ ਨਹੀਂ ਹੁੰਦੀਆਂ ਪਿਆਜ਼, ਉਹ ਲਾਏ ਆ ਬੀ ਵਾਸਤੇ, ਕਿਉਂਕਿ ਆਪਣੇ ਫੱਕ ਵੀ ਜਿਹੜੀ ਹੈਗੀ ਘਰ ਦੀ ਤਿਆਰ ਕਰਦੇ ਹੁੰਦੇ ਹਾਂ ਅਸੀਂ। ਇਹ ਆ ਦੇਖੋ ਜਿਹੜੇ ਘਰੇ ਪੀਚੀਆਂ ਜਿਹੀਆਂ ਹੁੰਦੀਆਂ ਨੇ ਉਹ ਲਾਈਆਂ ਨੇ, ਇਹਨਾਂ ਦੇ ਉੱਤੇ ਫੁੱਲ ਆ ਜਾਊਗਾ, ਉਹਦਾ ਬੀ ਬਣ ਜਾਊਗਾ। ਅਤੇ ਆਪਣਾ ਨਿੰਬੂ ਵੀ ਬਹੁਤ ਵਧੀਆ ਗਰੋਥ ਕਰ ਰਿਹਾ, ਚੀਕੂ, ਆੜੂ, ਅਨਾਰ ਦੇਖੋ ਕਿੰਨੇ ਵਧੀਆ ਲੱਗੇ ਹੋਏ ਆ। ਮੈਂ ਕੱਲ੍ਹ ਮੰਮੀ ਨੂੰ ਦਿੱਤੇ ਸੀਗੇ ਤੋੜ ਕੇ, ਇਹਨਾਂ ਦਾ ਖੂਨ ਜਿਹਾ ਘੱਟ ਹੈਗਾ, ਮੈਂ ਕਿਹਾ ਤੁਸੀਂ ਇਹ ਖਾਇਆ ਕਰੋ, ਬਿਲਕੁਲ ਪੋਲਾ ਹੈਗਾ ਅਤੇ ਕੈੜਾ ਇਹਨਾਂ ਤੋਂ ਚੱਬਿਆ ਵੀ ਨਹੀਂ ਜਾਂਦਾ ਹੈਗਾ। ਅਤੇ ਪੋਲੇ, ਬਿਲਕੁਲ ਪੋਲੇ ਪੋਲੇ ਨੇ ਅਨਾਰ। ਦੇਖੋ ਹੋਰ ਵੀ ਕਾਫੀ ਸਾਰੇ ਲੱਗ ਰਹੇ ਨੇ।
ਹੁਣ ਆਪਾਂ ਆ ਗਏ ਜੀ ਧੂਰੀ ਆਪਣੇ ਬੁਟੀਕ ਤੇ। ਇਹ ਦੇਖੋ, ਮੈਂ ਤੁਹਾਨੂੰ ਪਹਿਲਾਂ ਦਿਖਾ ਰਹੀ ਹਾਂ ਕਿਉਂਕਿ ਬਹੁਤ ਭੈਣਾਂ ਐਡਰੈਸ ਪੁੱਛਦੀਆਂ ਰਹਿੰਦੀਆਂ ਨੇ। ਦੇਖੋ, ਇਹ ਆਪਣਾ ਬਰਨਾਲਾ ਰੋਡ ਹੈ ਸਾਹਮਣੇ ਤੇ ਇੱਧਰ ਨਾਲ ਹੀ ਦੇਖੋ ਆਪਣਾ ਬੋਰਡ ਲੱਗਿਆ ਹੋਇਆ, ਦਸ਼ਮੇਸ਼ ਨਗਰ ਦੇ ਬਿਲਕੁਲ ਸਾਹਮਣੇ ਆਪਣਾ ਗਲੀ ਦੇ ਵਿੱਚ ਹੈਗਾ ਆ। ਦੇਖੋ, Kaur Sandhu Boutique and Beauty Saloon ਦਾ ਆਪਣਾ ਬੋਰਡ ਲੱਗਿਆ ਹੋਇਆ। ਇਹ ਨਾਲ ਹੀ ਜਿਹੜਾ ਜਿੱਥੇ ਬੋਰਡ ਲੱਗਿਆ ਹੋਇਆ, ਇੱਥੇ ਹੀ ਆਪਣਾ ਬੁਟੀਕ ਖੋਲ੍ਹਿਆ ਹੋਇਆ। ਇਹ ਦੇਖੋ, ਨਾਲ ਹੀ ਆਪਣਾ ਇਹ ਸਾਰਾ ਘਰ ਆਪਣੇ ਕੋਲ ਹੀ ਆ। ਉੱਧਰ ਸਾਈਡ ਤੇ ਜਿਹੜਾ ਸੀਸੇ ਵਾਲਾ ਹੋ ਗਿਆ, ਆਪਣਾ ਬੁਟੀਕ ਹੋ ਗਿਆ। ਇੱਧਰ ਜਿਹੜਾ ਘਰ ਹੋ ਗਿਆ, ਇੱਥੇ ਅਸੀਂ ਜਿਵੇਂ ਸਿੱਖਣ ਵਾਲੀਆਂ ਕੁੜੀਆਂ ਵਗੈਰਾ, ਸਟੂਡੈਂਟ ਹੈ ਨਾ, ਇੱਥੇ ਬੈਠ ਜਾਂਦੇ ਆ। ਖੁੱਲ੍ਹਵਾਰੇ 'ਚ ਹਵਾ ਬਹੁਤ ਵਧੀਆ ਲੱਗਦੀ। ਇੱਥੇ ਮੈਂ ਆਪਣੀ ਮਸ਼ੀਨ 'ਤੇ ਸਿਲਾਈ ਵਗੈਰਾ ਕਰਦੀ ਹਾਂ ਅਤੇ ਕੁੜੀਆਂ ਕੋਈ 1 ਵਜੇ ਚਲੀ ਜਾਂਦੀ ਹੈ, ਕੋਈ 2 ਵਜੇ ਜੀ, ਸਾਰੀਆਂ ਬੱਸਾਂ ਦੇ ਟਾਈਮ ਦੇ ਹਿਸਾਬ ਨਾਲ ਚਲੇ ਜਾਂਦੇ ਨੇ ਬੱਚੇ। ਅਤੇ ਇਹ ਆਪਣਾ ਇੱਕ ਅੰਦਰ ਦੀ ਬੁਟੀਕ ਦਾ ਗੇਟ ਹੈਗਾ ਆ, ਦੇਖੋ, ਇੱਕ ਬਾਹਰ ਦੀ ਹੈਗਾ। ਹੁਣ ਇੱਥੇ ਮੈਂ ਸਿਲਾਈ ਕਰ ਰਹੀ ਸੀ, ਬੱਚੇ ਚਲੇ ਗਏ। ਇਹ ਦੇਖੋ, ਆਪਣੇ ਕੰਟੈਕਟ ਨੰਬਰ ਦਿੱਤੇ ਹੋਏ ਆ ਉੱਤੇ। ਕਿਸੇ ਨੇ ਵੀ ਸੂਟ ਲੈਣੇ ਆ ਜਾਂ ਕਿਸੇ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਤਿਆਰ ਕਰਵਾਉਣੇ ਆ, ਆਪਾਂ ਹਰ ਇੱਕ ਤਰ੍ਹਾਂ ਦੇ ਫੈਂਸੀ ਸੂਟ ਤਿਆਰ ਕਰਦੇ ਹਾਂ ਜੀ, ਜਿੱਦਾਂ ਗਰਾਰਾ ਸੂਟ, ਸ਼ਰਾਰਾ ਸੂਟ, ਲਹਿੰਗਾ ਸੂਟ, ਲਹਿੰਗਾ ਚੋਲੀ ਹੈ ਨਾ, ਹਰ ਇੱਕ ਤਰ੍ਹਾਂ ਦੀਆਂ ਡਰੈਸਾਂ ਆਪਾਂ ਤਿਆਰ ਕਰਦੇ ਹਾਂ।
ਨੀਚੇ ਮੈਨੂੰ ਐਂ ਨੀਚੇ ਬੈਠ ਕੇ ਸਿਉਣਾ ਸੌਖਾ ਲੱਗਦਾ ਜੀ, ਇਹਦਾ ਥੋੜ੍ਹਾ ਜਿਹਾ ਔਖਾ ਤਾਂ ਲੱਗਦਾ।
ਨੀਚੇ ਆਪਾਂ ਜਿਵੇਂ ਮਰਜ਼ੀ ਲਵੇ ਚੀਜ਼ ਵਾਸਤੇ ਧਰ ਲਈਏ ਹਨਾ, ਕਟਿੰਗ ਵਗੈਰਾ ਕੁਛ ਵੀ ਜੋ ਕਰਨਾ ਹੈ ਨਾ। ਕੁਛ ਇਹਦੇ ਮੈਨੂੰ ਆਦਤ ਪਈ ਹੋਈ ਇਹਦੇ ਕਿ ਉਹ ਦੂਜੀ ਮਸ਼ੀਨ ਵਾਂਗੂ ਐਂ ਚੱਕਣ ਦੀ, ਇਹ ਇੱਥੋਂ ਨਹੀਂ ਚੱਕਿਆ ਜਾਂਦਾ। ਵੈਸੇ ਤਾਂ ਇਹਦੇ ਆਹ ਲੱਗਿਆ ਹੋਇਆ ਪੈਰ ਆਪਾਂ ਚੱਕ ਸਕਦੇ ਹਾਂ, ਨਹੀਂ ਇਹਦੇ ਇੱਥੇ ਗੋਡਾ ਲੱਗਿਆ ਹੋਇਆ, ਇਹਦੇ ਨਾਲ ਹੀ ਐ ਮਸ਼ੀਨ ਉੱਪਰ ਥੱਲੇ ਜਾਂਦੀ ਹੈ। ਮੈਂ ਬਿੰਦ ਕੁ ਬਾਅਦ ਐਂ ਕਰ ਲੈਂਦੀ ਹਾਂ, ਜਾਂ ਮੈਂ ਇਹਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹਾਂ, ਇੱਥੋਂ ਨਹੀਂ ਰੁਕਦੀ। ਜਿਵੇਂ ਦੂਜੀ ਮਸ਼ੀਨ ਦੀ ਆਪਾਂ ਹਜੇ ਹੌਲੀ ਹੌਲੀ ਜਿਵੇਂ ਕਹਿ ਦਈਏ ਆਦਤ ਪਊ ਹਨਾ। ਚਲੋ ਚਲਾਉਣੀ ਤਾਂ ਕੋਈ ਔਖੀ ਨਹੀਂ, ਜਿਹਨੇ ਮੋਟਰ ਵਾਲੀਆਂ ਮਸ਼ੀਨਾਂ ਚਲਾ ਲਈਆਂ ਉਹਦੇ ਲਈ ਔਖਾ ਤਾਂ ਹੈ ਨਹੀਂ। ਚਲਾ ਤਾਂ ਮੈਂ ਆਸਾਨੀ ਜਿਹੀ ਨਾਲ ਲਈ ਹਨਾ, ਤੇ ਆਪਾਂ ਇਹਨੂੰ ਤੇਜ਼ ਵੀ ਕਰਵਾ ਲਾਂਗੇ। ਹਜੇ ਮੈਂ ਨੋਰਮਲ ਜਿਹੀ ਰੱਖੀ ਸੀ, ਫਿਰ ਜਿੰਨੀ ਮਰਜ਼ੀ ਇਹਦੀ ਸਪੀਡ ਵਧਾ ਘਟਾ ਸਕਦੇ ਹਾਂ ਆਪਾਂ। ਮੈਨੂੰ ਆਦਤ ਪਈ ਹੋਈ ਇੱਥੋਂ, ਕਈ ਵਾਰੀ ਮੇਰਾ ਹੱਥ ਐਂ ਉਹ ਖਿੱਚ ਲੈਂਦੀ ਹੈ, ਬੈਲਟ ਲੱਗੀ ਹੋਈ ਹੈ ਨਾ ਇਹਦੇ, ਵੱਡੀ ਮੋਟਰ ਲੱਗੀ ਹੋਈ ਹੈ, ਤੇ ਮੈਨੂੰ ਆਦਤ ਪਈ ਹੋਈ ਹੈ ਉੱਥੋਂ। ਆਹ ਦੇਖੋ ਹੁਣ ਇਹਨੇ ਆਹ ਦੇਖੋ ਗੋਡੇ ਨਾਲ ਹੀ ਇਹ ਮਸ਼ੀਨ ਦਾ ਪੈਰ ਤਾਂ ਚੱਕਣਾ, ਇੱਧਰ ਵੀ ਚੱਕਣਾ। ਸੌਖਾ ਤਾਂ ਹੈਗਾ ਪਰ ਥੋੜ੍ਹਾ ਜਿਹਾ ਮੈਨੂੰ ਆਪ ਨੂੰ ਔਖਾ ਲੱਗਦਾ, ਕਿਉਂਕਿ ਮੈਂ ਨੀਚੇ ਗਿੱਝੀ ਹੋਈ ਸੀ ਬੈਠ ਕੇ ਸਿਉਣ, ਮੈਨੂੰ ਸੌਖਾ ਲੱਗਦਾ ਸੀ ਨੀਚੇ। ਲਓ ਜੀ, ਹੁਣ ਮੈਂ ਸਿਉਂਦੀ ਸੀ ਸੂਟ ਇੱਥੇ ਲਾਈਨਿੰਗ ਵਾਲਾ। ਕੁੜੀਆਂ ਜਿਹੜੀਆਂ ਹੈਗੀਆਂ ਚਲੀਆਂ ਗਈਆਂ, ਆਪਣੇ ਕੋਲੇ ਬਹੁਤ ਵਧੀਆ ਜਿਹੜਾ ਹੈਗਾ ਚਲੋ ਸਿੱਖਣ ਵਾਲੇ ਲੱਗ ਰਹੇ ਨੇ ਜੀ ਹਨਾ। ਜੇ ਕੋਈ ਹੋਰ ਵੀ ਮੇਰੀ ਭੈਣ ਸਿਲਾਈ ਦਾ ਕੋਰਸ ਜਾਂ ਬਿਊਟੀਸ਼ਨ ਦਾ ਕੋਰਸ ਕਰਨਾ ਚਾਹੁੰਦੀ ਹੈ, ਉਹ ਸਾਡੇ ਕੋਲੇ ਲੱਗ ਸਕਦੇ ਨੇ ਜੀ। ਆਪਣਾ ਜਿਹੜਾ ਹੈਗਾ ਹੁਣ ਆਪਣੇ ਧੂਰੀ ਦੇ ਵਿੱਚ ਆਪਣਾ ਕੱਕੜਵਾਲ ਚੌਂਕ ਬਰਨਾਲਾ ਰੋਡ ਹੈ ਨਾ, ਉੱਥੇ ਆਪਾਂ ਨੇ ਕੰਮ ਸ਼ੁਰੂ ਕਰਿਆ। ਰਿਸ਼ੀ ਡਾਕਟਰ ਵਾਲੀ ਗਲੀ, ਦਸ਼ਮੇਸ਼ ਨਗਰ ਦੇ ਸਾਹਮਣੇ ਆਪਣਾ ਜਿਹੜਾ ਹੈਗਾ ਆਪਣੀ ਗਲੀ ਹੈਗੀ ਹੈ ਜੀ। ਤੇ ਉਹਦੇ ਵਿੱਚ ਆਪਣੇ ਸਟੂਡੈਂਟ ਜਿਹੜੇ ਹੈਗੇ ਆਪਣੇ ਚਲੇ ਜਾਂਦੇ ਆ। ਤੇ ਹੁਣ ਮੈਂ ਆਪਦਾ ਸਿਲਾਈ ਕਰਨ ਲੱਗੀ ਹਾਂ। ਵੈਸੇ ਤਾਂ ਪਹਿਲਾਂ ਵੀ ਮੈਂ ਉਹਨਾਂ ਦੇ ਕੋਲ ਬੈਠੀ ਕਰ ਰਹੀ ਸੀ, ਤੇ ਹੁਣ ਚਲੋ ਇੱਕ ਫਰਾਕ ਜਿਹੀ ਬਣਾ ਕੇ ਹਟੇ ਹਾਂ। ਹੁਣ ਮੈਂ ਕਿਹਾ ਚਲੋ ਇਹ ਲਾਈਨਿੰਗ ਵਾਲਾ ਸੂਟ ਸੀਗਾ, ਕਮੀਜ਼ ਆਪਾਂ ਬਣਾਉਣੇ ਆ, ਸਲਵਾਰਾਂ ਜਿਵੇਂ ਹੈਗਾ ਅਸੀਂ ਕਟਿੰਗ ਕਰਕੇ ਹਨਾ ਬਣਵਾਉਣੇ ਹੁੰਦੇ ਆ। ਸਲਵਾਰਾਂ ਆਪਾਂ ਨੇ ਦੇ ਦਿੱਤੀਆਂ ਨੇ, ਕਮੀਜ਼ਾਂ ਮੈਂ ਆਪ ਹੀ ਖੁਦ ਤਿਆਰ ਕਰਦੀ ਹਾਂ। ਹਜੇ ਆਪਾਂ ਨੂੰ ਕੋਈ ਕਮੀਜ਼ ਬਣਾਉਣ ਵਾਲਾ ਮਿਲਿਆ ਨਹੀਂ ਹੈਗਾ, ਤੇ ਫਿਰ ਦੇਖਾਂਗੇ ਜੇ ਕੋਈ ਵਧੀਆ ਕਮੀਜ਼ਾਂ ਫਿੱਟ ਆਈਆਂ ਸਾਨੂੰ ਕਿਸੇ ਦੀਆਂ ਨਾ, ਫਿਰ ਆਪਾਂ ਕਮੀਜ਼ ਬਣਾਵਾਂਗੇ, ਰੱਖਾਂਗੇ। ਇਹ ਮਸ਼ੀਨ ਦੀ ਸਪੀਡ ਤੁਸੀਂ ਆਪਦੇ ਹਿਸਾਬ ਨਾਲ ਆਪਾਂ ਕਰ ਸਕਦੇ ਹਾਂ ਨਾ। ਫਿਰਕੀ ਦਾ ਤਾਂ ਚੱਲਿਆ ਨਹੀਂ ਹੈਗਾ। ਇਹਦੀ ਸਪੀਡ ਆਪਾਂ ਮਰਜ਼ੀ ਨਾਲ ਵਧਾ ਘਟਾ ਸਕਦੇ ਹਾਂ ਜੀ। ਮੇਰੀ ਨਾਰਮਲ ਜਿਹੀ ਕਰੀ ਹੋਈ ਹੈ, ਜਦੋਂ ਹੌਲੀ ਹੌਲੀ ਹੱਥ ਜਿਹਾ ਟਿਕ ਗਿਆ ਤੁਸੀਂ ਜਿੰਨੀ ਮਰਜ਼ੀ ਸਪੀਡ ਕਰ ਸਕਦੇ ਹੋ। ਦੇਖੋ ਹੁਣ ਵੀ ਇਹਦੀ ਸਪੀਡ ਬਹੁਤ ਹੈ।
ਇੱਕ ਮੇਰੀ ਭੈਣ ਆਈ ਮੇਰੇ ਕੋਲੇ, ਹਾਸੀ ਵਾਲੀ ਗੱਲ ਹੈਗੀ। ਮੈਨੂੰ ਕਹਿੰਦਾ ਵੀ ਇਹ ਕਿੰਨੇ ਕੁ ਛੇਤੀ ਸੂਟ ਸਿਉਂ ਦਿੰਦੀ ਹੈ। ਤੇ ਮੈਂ ਕਿਹਾ ਵੀ ਦੇਖੋ ਲੱਗ ਹੀ ਜਾਂਦੇ ਨੇ ਹਨਾ 2-1.5 ਘੰਟੇ। ਕਹਿੰਦੇ ਵਿੱਚ ਕਹਿੰਦੇ ਨੇ ਕਿ 40 ਮਿੰਟਾਂ 'ਚ ਸਿਉਂ ਦਿੰਦੀ ਹੈ। ਮੈਂ ਕਿਹਾ ਵੀ ਜੇ ਆਪਾਂ ਕੁਛ ਕਰਾਂਗੇ ਹਨਾ ਫੇਰ ਹੀ ਉਹ 40 ਮਿੰਟਾਂ ਦੇ ਵਿੱਚ ਕੋਈ ਵੀ ਇਹੋ ਜਿਹੀ ਮਸ਼ੀਨ ਨਹੀਂ ਹੈਗੀ। ਲੋਕ ਊਈਂ ਗੁੰਮਰਾਹ ਕਰਦੇ ਫਿਰਦੇ ਨੇ। ਉਹਨੂੰ ਵੀ ਕਿਸੇ ਨੇ ਵਿਚਾਰੀ ਨੂੰ ਦੱਸਿਆ ਹੋਊਗਾ, ਉਹਨੇ ਉਹੀ ਗੱਲ ਮੇਰੇ ਕੋਲੇ ਆ ਕੇ ਕਹਿਤੀ, ਕਹਿੰਦੀ 40 ਮਿੰਟਾਂ ਦੇ ਵਿੱਚ ਕਹਿੰਦੇ ਨੇ ਸੂਟ ਸਿਉਂਦੇ। ਮੈਂ ਕਿਹਾ ਮੈਂ ਤਾਂ ਭਾਈ ਅੱਜ ਤੱਕ ਦੇਖੀ ਨਹੀਂ ਇਹੋ ਜਿਹੀ ਮਸ਼ੀਨ, ਵੀ ਜੇ ਤੈਂ ਕਿਤੇ ਦੇਖੀ ਹੈ ਤਾਂ ਮੈਨੂੰ ਦੱਸੀ ਜ਼ਰੂਰ ਹਨਾ, ਫਿਰ ਤਾਂ ਆਪਾਂ ਊਈਂ ਸੂਟ ਸਿਉਂ ਸਿਉਂ ਗਲੇ ਲਾ ਦਾਂਗੇ। ਬਾਕੀ ਇੱਕ ਹੋਰ ਆਏ ਹਨਾ, ਉਹ ਕਹਿੰਦੇ ਵੀ ਇਹ ਮਸ਼ੀਨ ਆਪਦੇ ਆਪ ਸਿਉਂਦੀ ਹੈ ਕੱਪੜੇ। ਮੈਂ ਕਿਹਾ ਹੋਰ, ਮੈਂ ਕਿਹਾ ਸੂਟ ਉੱਤੇ ਧਰ ਦੋ, ਰੀਲ ਬਕਰਮ ਧਰ ਦੋ, ਗਲਾ ਧਰ ਦੋ, ਮੈਂ ਕਿਹਾ ਆਪਦੇ ਆਪ ਸੂਟ ਸਿਉਂ ਦਿੰਦੀ ਆ, ਵੀ ਚੱਕ ਲਓ ਬਣੇ ਪਏ। ਜਿਵੇਂ ਆਪਾਂ ਕੱਪੜੇ ਧੋਣ ਵਾਲੀ ਮਸ਼ੀਨ 'ਚ ਪਾ ਦਿੰਦੇ ਆ ਕੱਪੜੇ, ਜਾਂ ਜਿਵੇਂ ਰੋਟੀਆਂ ਪਕਾਉਣ ਵਾਲੀਆਂ ਮਸ਼ੀਨਾਂ ਵੀ ਆ ਗਈਆਂ ਹਨਾ। ਤੇ ਮੈਂ ਕਿਹਾ ਭਾਈ ਇਹਦੇ ਮੂਹਰੇ ਧਰ ਦਿੰਦੇ ਆ ਵੀ ਸਿਉਂ ਦਿੰਦੇ ਹੁਣ। ਕਹਿੰਦੇ ਸਾਨੂੰ ਤਾਂ ਵੀ ਐਂ ਕਹਿੰਦੇ ਤੇ ਵੀ ਆਪੇ ਹੀ ਕੱਪੜੇ ਸਿਉਂ ਦਿੰਦੀ ਆ ਮਸ਼ੀਨ। ਜਦੋਂ ਬਾਅਦ ਚ ਮੈਂ ਕਿਹਾ ਤੁਹਾਨੂੰ ਲੱਗਦਾ ਵੀ ਕੋਈ ਮਸ਼ੀਨ ਆਪੇ ਕੱਪੜੇ ਸਿਉਂ ਦਿੰਦੀ ਹੋਊ? ਫਿਰ ਉਹਨਾਂ ਨੂੰ ਜਮੀ ਯਕੀਨ ਨਹੀਂ ਆਇਆ ਹੈਗਾ। ਮੈਂ ਸੀਰੀਅਸ ਜੇ ਕਿਹਾ, ਮੈਂ ਕਿਹਾ ਵੀ ਹਾਂ ਆਪੇ ਸਿਉਂ ਦਿੰਦੀ ਹੈ। ਤੇ ਨਹੀਂ ਭੈਣੇ, ਇਹੋ ਜਿਹੀ ਕੋਈ ਮਸ਼ੀਨ ਨਹੀਂ ਹੈਗੀ ਜਿਹੜੀ ਆਪਦੇ ਆਪ ਸਿਉਂਦੀ ਹੋਵੇ ਹਨਾ। ਫੇਰ ਜਿਹੜਾ ਹੈਗਾ ਫਿਰ ਕਲਾ ਵਾਲਿਆਂ ਨੂੰ ਕੌਣ ਪੁੱਛੂ? ਫਿਰ ਜੇ ਜਿਨ੍ਹਾਂ ਨੂੰ ਮਾੜਾ ਮੋਟਾ ਕੰਮ ਆਉਂਦਾ ਉਹਨਾਂ ਦਾ ਕੰਮ ਤਾਂ ਜਮੀ ਖੜ ਜੂ ਜੇ ਇਹੋ ਜਿਹੀਆਂ ਮਸ਼ੀਨਾਂ ਚੱਲ ਪਈਆਂ, ਕਿਉਂਕਿ ਅਮੀਰ ਲੋਕ ਬਹੁਤ ਬੈਠੇ ਨੇ। ਜਿਹੜੇ ਅਮੀਰ ਲੋਕ ਬੈਠੇ ਨੇ ਹਨਾ, ਉਹ ਕੁਛ ਵੀ ਖਰੀਦ ਸਕਦੇ ਨੇ ਪੈਸੇ ਨਾਲ। ਫਿਰ ਜਿਹੜਾ ਹੈਗਾ ਆਪਦਾ ਰੋਜੀ ਰੋਟੀ ਕਮਾ ਕੇ ਖਾਂਦੇ ਨੇ, ਫਿਰ ਉਹਨਾਂ ਨੂੰ ਕਿਹੜਾ ਪੁੱਛੂਗਾ ਹਨਾ। ਇਹ ਤਾਂ ਹੱਥ ਪੱਲਾ ਲਾਏ ਤੋਂ ਹੀ ਕੰਮ।